ਜੰਮੂ ਕਸ਼ਮੀਰ ਸਰਹੱਦ ਤੇ ਦੇਖੇ ਗਏ ਨੇ ਸ਼ੱਕੀ ਵਿਅਕਤੀ, ਰਾਵੀ ਨਦੀ ਤੇ ਦੇਖੇ ਗਏ ਨੇ 7 ਸ਼ੱਕੀ ਵਿਅਕਤੀ। ਸ਼ੱਕੀ ਵਿਅਕਤੀ ਦੇਖੇ ਜਾਣ ਤੇ ਚਲਾਇਆ ਗਿਆ ਸਰਚ ਆਪਰੇਸ਼ਨ। ਜੰਮੂ ਕਸ਼ਮੀਰ ਦੀਆਂ ਸਾਰੀਆਂ ਚੈੱਕ ਪੋਸਟਾਂ ਤੇ ਵਧਾਈ ਗਈ ਹੈ ਸੁਰੱਖਿਆ। ਐਸਐਸਪੀ ਖੁਦ ਫੀਲਡ ਦੇ ਵਿੱਚ ਜਾ ਕੇ ਲੈ ਰਹੇ ਨੇ ਸਥਿਤੀ ਦਾ ਜਾਇਜ਼ਾ। ਜੰਮੂ ਕਸ਼ਮੀਰ ਸਰਹੱਦ ਤੇ ਸ਼ੱਕੀ ਵਿਅਕਤੀ ਫਿਰ ਤੋਂ ਦੇਖੇ ਗਏ ਨੇ, ਜਿੱਥੇ ਕਿ ਰਾਵੀ ਨਦੀ ਤੇ 7 ਸ਼ੱਕੀ ਵਿਅਕਤੀ ਦੇਖੇ ਗਏ ਨੇ, ਜਿੱਥੇ ਕਿ ਪੁਲਿਸ ਦੇ ਵੱਲੋਂ ਸੁਰੱਖਿਆ ਵਧਾ ਦਿੱਤੀ ਗਈ ਹੈ। ਜੰਮੂ ਕਸ਼ਮੀਰ ਦੇ ਵਿੱਚ 7 ਸ਼ੱਕੀ ਵਿਅਕਤੀ ਦੇ ਲਈ ਸਰਚ ਅਭਿਆਨ ਵੀ ਚਲਾਇਆ ਜਾ ਰਿਹਾ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਸਰਹੱਦੀ ਇਲਾਕੇ ਦੇ ਵਿੱਚ ਸੁਰੱਖਿਆ ਜਿਹੜੀ ਕਿ ਵਧਾ ਦਿੱਤੀ ਗਈ ਹੈ। ਸੋ ਸ਼ੱਕੀ ਵਿਅਕਤੀ ਦੇਖੇ ਜਾਣ ਤੇ ਚਲਾਇਆ ਸਰਚ ਆਪਰੇਸ਼ਨ। ਜੰਮੂ ਕਸ਼ਮੀਰ ਦੀਆਂ ਸਾਰੀਆਂ ਚੈੱਕ ਪੋਸਟਾਂ ਤੇ ਸੁਰੱਖਿਆ ਨੂੰ ਵਧਾ ਦਿੱਤਾ ਗਿਆ ਹੈ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਨਿਊਜ਼ ਇੰਡੀਆ ਪੰਜਾਬ। ਇਸ ਵਕਤ ਅਸੀਂ ਮੌਜੂਦ ਹਾਂ ਪਠਾਨਕੋਟ ਜੰਮੂ ਸਰਹੱਦ ਦੇ ਕੋਲ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਜਿਹੜੇ ਆ 7 ਸ਼ੱਕੀ ਵਿਅਕਤੀ ਜਿਹੜੇ ਆ ਦੇਖੇ ਗਏ ਆ, ਜਿਸ ਤੋਂ ਬਾਅਦ ਜਿੰਨੇ ਵੀ ਜੰਮੂ ਕਸ਼ਮੀਰ ਦੇ ਨਾਲ ਲੱਗਦੇ ਜਿਹੜੇ ਬਾਰਡਰ ਹੈ ਉੱਥੇ ਜਿਹੜੀ ਸੁਰੱਖਿਆ ਵਧਾ ਦਿੱਤੀ ਗਈ ਹੈ ਤੇ ਹਰ ਆਉਣ ਜਾਣ ਵਾਲੀ ਗੱਡੀਆਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿੱਦਾਂ ਜਿਹੜੇ ਪੁਲਿਸ ਦੇ ਇੱਥੇ ਬੈਰੀਕੇਡ ਕੀਤੀ ਹੋਈ ਹੈ ਔਰ ਹਰ ਆਉਣ ਜਾਣ ਵਾਲੀ ਗੱਡੀ ਜਿਹੜੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਉਹੀ ਜਦ ਇਸ ਮਾਮਲੇ ਨੂੰ ਲੈ ਕੇ ਜਦੋਂ ਐਸਐਸਪੀ ਸਾਹਿਬ ਨਾਲ ਗੱਲਬਾਤ ਕੀਤੀ, ਆਓ ਦੇਖਦੇ ਕੀ ਕਹਿਣਾ ਐਸਐਸਪੀ ਸਾਹਿਬ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ।
ਦੇਖੋ, ਅਜੇ ਇਹਦੇ ਬਾਰੇ ਕੋਈ ਬਹੁਤ ਜ਼ਿਆਦਾ ਕਨਫਰਮੇਸ਼ਨ ਨਹੀਂ ਹੈ, ਕਿਉਂਕਿ ਪੰਜਾਬ ਦੇ ਨਾਲ ਜਿਹੜਾ J&K ਦਾ ਬਾਰਡਰ ਆ, ਉੱਥੇ ਜੰਮੂ ਕਟਰਾ ਐਕਸਪ੍ਰੈਸ ਹਾਈਵੇ ਦਾ ਕੰਮ ਚੱਲ ਰਿਹਾ। ਐਕਸਪ੍ਰੈਸ ਹਾਈਵੇ ਦੇ ਜਿਹੜੇ ਉਹਨਾਂ ਨੇ ਸਿਕਿਉਰਿਟੀ ਗਾਰਡਸ ਰੱਖੇ ਹੋਏ ਆ, ਉਹਨਾਂ ਨੇ ਰਾਤ ਕੋਈ ਸਸਪੀਸ਼ੀਅਸ ਮੂਵਮੈਂਟ ਦੇਖੀ ਆ। ਸੋ ਸਸਪੀਸ਼ੀਅਸ ਮੂਵਮੈਂਟ ਬਾਰੇ ਉਹਨਾਂ ਨੇ J&K ਜਿਹੜਾ ਕੰਟਰੋਲ ਰੂਮ ਉਹਨੂੰ ਇਤਲਾਹ ਦਿੱਤੀ। ਉਸ ਤੋਂ ਬਾਅਦ J&K control room ਨੇ ਸਾਨੂੰ ਇਤਲਾਹ ਦਿੱਤੀ ਹੈ। ਸੋ ਅੱਜ ਤੜਕੇ ਤੋਂ ਹੀ ਜਿਹੜੀ ਹੈਗੀ ਆ ਸਰਚ ਆਪਰੇਸ਼ਨ ਚੱਲ ਰਿਹਾ ਇਸ ਏਰੀਏ ਦੇ ਵਿੱਚ। ਤੋ ਜਿਸ ਤਰ੍ਹਾਂ ਦੀ ਵੀ ਸੂਰਤ ਹਾਲ ਹੋਗੀ, ਉਸ ਤਰ੍ਹਾਂ ਦੀ ਅਸੀਂ ਮੋੜਵੀਂ ਕਾਰਵਾਈ ਕਰਾਂਗੇ। ਅਸੀਂ ਪੂਰੇ ਤਰ੍ਹਾਂ ਤਿਆਰ ਹਾਂ।
ਸਰ, ਕਠੂਏ ਵਿੱਚ ਐਨਕਾਊਂਟਰ ਵੀ ਹੋਇਆ ਸੀਗਾ, ਕਿਆ ਉਹਨੂੰ ਜੋੜ ਕੇ ਵੀ ਦੇਖਿਆ ਜਾ ਰਿਹਾ ਸੀ?
ਨਹੀਂ, ਇਸ ਤਰ੍ਹਾਂ ਦੀਆਂ ਸਾਰੀਆਂ ਇਹ ਤਾਂ ਕਿਆਸਰਾਈਆਂ ਨੇ ਸਾਰੀਆਂ, ਉਹਦੇ ਨਾਲ ਜੋੜ ਕੇ ਤਾਂ ਨਹੀਂ ਦੇਖਿਆ ਜਾ ਸਕਦਾ। ਪਰ ਇਹ ਕਿਸੇ ਵੱਲੋਂ ਵੀ ਕੋਈ ਇਤਲਾਹ ਜਿਹੜੀ ਦਿੱਤੀ ਜਾਂਦੀ ਆ, ਉਹਨੂੰ ਅਸੀਂ ਸੱਚੀ ਸਮਝ ਕੇ ਫਿਰ ਉਸ ਤੇ ਆਪਣਾ ਜਿਹੜਾ ਹੈਗਾ ਸਰਚ ਆਪਰੇਸ਼ਨ ਜਾਂ ਹੋਰ ਆਪਣੀ ਰਣਨੀਤੀ ਤੇ ਅਖਤਿਆਰ ਕਰਦੇ ਆ। ਸੋ ਇਹਦੇ ਬਾਰੇ ਹਜੇ ਤੱਕ ਕੋਈ ਪੁਖਤਾ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੈ।